ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR। NAWANSHAHR ਬਲਾਕ ਦੀ ਗੱਲ ਕੀਤੀ ਜਾਵੇ, NAWANSHAHR ਬਲਾਕ ਦੇ ਵਿੱਚ ਅੱਜ ਬਹੁਤ ਹੀ ਸਾਡੇ ਸਤਿਕਾਰਯੋਗ SHO ਸਾਹਿਬਾਨ ਰਾਜ ਪ੍ਰਵਿੰਦਰ ਕੌਰ ਜੀ ਵਿਸ਼ੇਸ਼ ਤੌਰ ਤੇ ਪਿੰਡ JABBOWAL ਦੇ ਵਿੱਚ ਥਾਣਾ ਸਦਰ ਤੋਂ ਪਹੁੰਚੇ ਨੇ। ਪਿੰਡ JABBOWAL ਦੇ ਸਰਪੰਚ ਸਾਹਿਬਾਨ ਦੇ ਨਾਲ ਅੱਜ ਗੱਲਾਂ ਬਾਤਾਂ ਕਰਾਂਗੇ ਕਿ ਬੂਟਿਆਂ ਨੂੰ ਲਗਾਉਣ ਦੀ ਜਿਹੜੀ ਮੁਹਿੰਮ ਹੈਗੀ ਆ, ਉਹਨੂੰ ਚਲਾਉਣ ਦੇ ਲਈ ਵੱਡੇ ਉਪਰਾਲੇ ਜਿਹੜੇ ਹੈਗੇ ਉਹ ਕੀਤੇ ਜਾ ਰਹੇ ਨੇ। ਅੱਜ ਤਸਵੀਰਾਂ ਵੀ ਸਾਂਝੀਆਂ ਕਰਾਂਗੇ ਉਹਨਾਂ ਬੂਟਿਆਂ ਦੇ ਜਿਹੜੇ ਪਹਿਲਾਂ ਲਗਵਾਏ ਗਏ ਸਨ। ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ।
ਮੇਰੀ ਪੋਸਟਿੰਗ ਹੋਈ ਹੈ SHO, ਬਤੌਰ SHO ਸਦਰ NAWANSHAHR, ਤਾਂ ਮੈਂ ਉਦੋਂ ਦੀ ਦੇਖ ਰਹੀ ਹਾਂ ਬਾਕੀ ਏਰੀਏ 'ਚ ਬਾਕੀ ਪਿੰਡਾਂ ਨਾਲੋਂ JABBOWAL ਦਾ ਬਹੁਤ ਵਧੀਆ ਕੰਮ ਹੈ, ਬੂਟੇ ਲਗਾਉਣ 'ਚ ਵੀ ਤੇ ਹੋਰ ਕੰਮਾਂ 'ਚ ਵੀ। ਜਿਵੇਂ ਪਹਿਲਾਂ ਸੁਣਿਆ ਸੀਗਾ ਵੀ JABBOWAL ਪਿੰਡ ਰੈੱਡ ਲਾਈਨ ਤੇ ਸੀਗਾ, ਪਰ ਉਹ ਗੱਲਾਂ ਨਹੀਂ ਹੈ। ਦੇਖਣ 'ਚ ਆਇਆ ਵੀ ਇਹ ਬਹੁਤ ਵਧੀਆ ਪਿੰਡ ਆ ਗਿਆ, ਬੜੇ ਕਲੀਨ ਹੋ ਚੁੱਕਿਆ ਇਹ ਪਿੰਡ ਹਾਂਜੀ, ਨਸ਼ੇ ਵੱਲੋਂ ਵੀ ਤੇ ਬਾਕੀ ਕੰਮਾਂ ਵੱਲੋਂ ਵੀ।
ਜੀ।
ਬਾਕੀ ਇੱਥੇ ਮੈਂ ਦੇਖਿਆ ਵੀ ਕਬੱਡੀ ਦੇ ਮੈਚ ਹੁੰਦੇ ਆ ਜਾਂ ਹੋਰ ਸਰਪੰਚ ਸਾਹਿਬ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ, NRI ਭਰਾਵਾਂ ਦੇ ਇੱਥੋਂ ਦੇ ਸਹਿਯੋਗ ਨਾਲ ਬੜਾ ਵਧੀਆ ਕੰਮ ਹੋ ਰਿਹਾ ਪਿੰਡ 'ਚ। ਮੈਨੂੰ ਵਧੀਆ ਲੱਗਿਆ ਤੇ ਬਾਕੀ ਪਿੰਡਾਂ ਨਾਲੋਂ ਇਹ ਪਿੰਡ ਇਲਾਕੇ 'ਚ ਵਧੀਆ ਜੀ।
ਜੀ, ਕਿਉਂਕਿ ਆਪਾਂ ਬੂਟਿਆਂ ਦੀ ਅੱਜ ਸ਼ੁਰੂਆਤ ਕਰਨੀ ਹੈਗੀ ਆਪ ਜੀ ਦੇ ਕਰ ਕਮਲਾਂ ਦੇ ਨਾਲ ਕਿ JABBOWAL ਦੇ ਵਿੱਚ ਜਿਹੜੇ ਬੂਟੇ ਹੈਗੇ ਆ, ਦਰਖਤ ਇਹਨਾਂ ਨੇ ਬਣਨਾ ਕੱਲ੍ਹ ਨੂੰ। ਅੱਜ ਛੋਟੇ ਛੋਟੇ ਬੂਟੇ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਜਿਹੜੇ ਦਰਖਤ ਹੈਗੇ ਆ ਉਹ ਬਣ ਜਾਣਗੇ। ਕਿਉਂਕਿ ਕੋਈ ਐਸਾ ਟਾਈਮ ਹੁੰਦਾ ਸੀ ਪੰਜਾਬ ਦਾ, ਦੇਖਿਆ ਜਾਵੇ ਪੰਜਾਬ ਦੇ ਅੰਦਰ ਤੜਕਸਾਰ ਕਿਤੇ ਚਿੜੀਆਂ ਦੀਆਂ ਆਵਾਜ਼ਾਂ ਆਉਣੀਆਂ, ਕਿਤੇ ਹਰ ਪੰਛੀ ਨੇ ਆਵਾਜ਼ ਦੇਣੀ ਤੇ ਅਕਸਰ ਹੀ ਪਤਾ ਲੱਗ ਜਾਣਾ ਕਿ ਤੜਕਸਾਰ ਹੋ ਗਿਆ।
ਹਾਂਜੀ,
ਦਰਖਤਾਂ ਦੀ ਕਮੀ ਹੋਣ ਦੇ ਕਾਰਨ ਕਿਤੇ ਨਾ ਕਿਤੇ ਗਰਮੀ ਨੇ ਵੀ ਬਹੁਤ ਵੱਡਾ ਆਪਣਾ ਰੂਪ ਜਿਹੜਾ ਹੈਗਾ ਰੁੱਖ ਧਾਰਨ ਕੀਤਾ।
ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ, ਇਹ ਗੱਲ ਠੀਕ ਵੀ ਹੈ ਵੀ ਜਦੋਂ ਅਸੀਂ ਵੀ ਛੋਟੇ ਸੀ ਤਾਂ ਅਸੀਂ ਵੀ ਦੇਖਦੇ ਹੁੰਦੇ ਸੀ ਸਵੇਰੇ ਉੱਠ ਕੇ ਚਿੜੀਆਂ ਦੀ ਆਵਾਜ਼ ਨਾਲ ਅਸੀਂ ਉੱਠਣਾ ਤੇ ਦੇਖਣਾ, ਦਰਖਤ ਬਹੁਤ ਹੁੰਦੇ ਸੀ ਤੇ ਗਰਮੀ ਵੀ ਘੱਟ ਹੁੰਦੀ ਸੀ।
ਜੀ। ਜੀ ਜੀ
ਪਰ ਹੁਣ ਥੋੜ੍ਹਾ ਜਿਹਾ ਜੇ ਸਰਕਾਰ ਇਸ ਕੰਮ ਵਾਲੇ ਪਾਸੇ, ਦਰਖਤ ਲਾਉਣ ਵਾਲੇ ਪਾਸੇ ਮੁਹਿੰਮ ਚਲਾਈ ਹੋਈ ਹੈ, ਤਾਂ ਪਿੰਡ ਵਾਸੀਆਂ ਨੂੰ, ਪਬਲਿਕ ਨੂੰ ਵੀ ਇਸ ਕੰਮ 'ਚ ਸਹਿਯੋਗ ਦੇਣਾ ਚਾਹੀਦਾ। ਕੁਛ ਹੱਦ ਤੱਕ ਇਹ ਹੈ ਵੀ ਸਾਡੀ ਜਿਹੜੀ ਪੰਜਾਬ ਪੁਲਿਸ ਹੈ, ਪੰਜਾਬ ਪੁਲਿਸ ਨੇ ਵੀ ਦਫ਼ਤਰਾਂ 'ਚ ਕਹਿ ਲਓ, ਥਾਣਿਆਂ 'ਚ ਕਹਿ ਲਓ ਜਾਂ ਪਿੰਡਾਂ 'ਚ ਕਹਿ ਲਓ, ਇਹ ਕਾਫੀ ਇਸ ਕੰਮ 'ਚ ਸਹਿਯੋਗ ਪਾਇਆ।
ਜੀ,
ਬੂਟੇ ਆਪ ਵੀ ਲਾਏ ਨੇ ਪੰਜਾਬ ਪੁਲਿਸ ਨੇ ਜਾ ਕੇ, ਤੇ ਪੰਜਾਬ ਪੁਲਿਸ ਦਾ ਬੜਾ ਇਸ ਕੰਮ 'ਚ ਸਹਿਯੋਗ ਹੈ ਬੂਟੇ ਲਾਉਣ 'ਚ।
ਜੀ ਜੀ। ਕਿਉਂਕਿ ਦੇਖੋ ਇਹ ਜਿਹੜੇ ਬੂਟੇ ਹੈਗੇ ਆਉਣ ਵਾਲੇ ਸਮੇਂ 'ਚ ਵੱਡੇ ਦਰਖਤ ਬਣਨੇ ਹੈਗੇ ਆ।
ਕਿਉਂਕਿ ਹਰ ਜੀਵ ਨੇ ਸੰਸਾਰ ਤੋਂ ਜਦੋਂ ਵਿਦਾਇਗੀ ਲੈਣੀ ਹੈਗੀ ਹੈ, ਉਸ ਸਮੇਂ ਦੇ ਦੌਰਾਨ ਵੀ ਇੱਕ ਵੱਡਾ ਦਰਖਤ ਨਾਲ ਲੈ ਕੇ ਜਾਣਾ।
ਬਿਲਕੁਲ।
7-8 ਕੁਇੰਟਲ ਬਾਲਣ ਲੱਗਦਾ ਹੈਗਾ। ਜੇ ਹੱਥੀਂ ਬੂਟਾ ਲਗਾਇਆ ਹੀ ਨਹੀਂ, ਜਾਣ ਲੱਗਿਆਂ ਨੇ ਵੀ ਇੱਕ ਬੂਟੇ ਨੂੰ ਘਾਟਾ ਪਾ ਦੇਣਾ ਹੈਗਾ। ਇਸੇ ਹੀ ਲੜੀ ਦੇ ਮੁਤਾਬਕ ਬੂਟਿਆਂ ਨੂੰ ਜ਼ਿਆਦਾ ਘਾਟਾ ਪੈਣ ਦੀ ਗਿਣਤੀ ਵੱਧਦੀ ਜਾ ਰਹੀ ਦੇ ਕਾਰਨ ਰਹਿਣਾ ਬਹੁਤ ਔਖਾ ਹੋ ਗਿਆ। ਗਰਮੀ ਦੀ ਤਪਸ਼ ਇੰਨੀ ਵੱਧ ਗਈ ਹੈ।
ਬਿਲਕੁਲ ਤੁਹਾਡੀ ਇਹ ਗੱਲ ਠੀਕ ਹੈ, ਪਰ ਮੈਂ ਸਾਰੇ ਪਿੰਡ ਵਾਸੀਆਂ ਨੂੰ ਤੇ ਹੋਰਾਂ ਨੂੰ ਵੀ ਮੈਂ ਇਹੀ ਅਪੀਲ ਕਰੂੰਗੀ ਵੀ ਜੇ ਬਹੁਤੇ ਨਹੀਂ ਤਾਂ ਆਪਾਂ ਪੰਜ ਪੰਜ ਬੂਟੇ ਤਾਂ ਲਾਈਏ ਆਪਣੀ ਲਾਈਫ 'ਚ।
ਜੀ। ਜੀ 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 ਜੀ।
ਬਿਲਕੁਲ ਜੀ, ਬਿਲਕੁਲ।
ਇੱਕ ਮੈਡਮ ਜੀ, ਜਿੱਦਾਂ ਬੂਟੇ ਤਾਂ ਚਲੋ ਆਪਾਂ ਲਾ ਦਿੰਦੇ ਹੈਗੇ ਆ, ਪਰ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਰੁੱਖਾਂ ਨੂੰ ਅਸੀਂ ਤਬਾਹ ਵੀ ਕਰ ਦਿੰਦੇ ਹਾਂ ਅੱਗ ਲਾ ਲਾ ਕੇ। ਇਹ ਕੁਛ ਕੁ ਲਾਲਚ ਦੇ ਲਈ, ਕੁਛ ਜ਼ਮੀਨ ਦੇ ਆਪਾਂ ਜਿਹੜੇ ਆ ਉਹ ਲਾਲਚ ਦੇ ਵਿੱਚ ਬੂਟੇ ਜਿਹੜੇ ਤਬਾਹ ਕਰਕੇ ਸੱਟ ਦਿੰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ, ਜੇ ਮੰਨ ਲਓ ਪ੍ਰਾਪਰਟੀ ਸਾਡੇ ਕੋਲ ਬਹੁਤ ਜ਼ਿਆਦਾ ਹੈ, ਜੇ ਇੱਕ ਬੂਟਾ ਅਸੀਂ ਥੋੜ੍ਹਾ ਸੜਕ ਤੋਂ ਪਿੱਛੇ ਹਟਵਾਂ ਲਾ ਦਈਏ ਤੇ ਉਹਦੀ ਸੇਵਾ ਕੀਤੀ ਜਾਏ ਤਾਂ ਮੈਂ ਕਹਿੰਦੀ ਬਹੁਤ ਵਧੀਆ ਗੱਲ ਹੈ। ਤੇ ਇਹ ਜੇ ਅੱਗ ਲਾਉਣ ਵਾਲੀ ਗੱਲ ਹੈ, ਅਸੀਂ ਦੇਖੋ ਸਾਡੀ ਧਰਤੀ ਮਾਂ ਹੈ, ਅਸੀਂ ਇਹਨੂੰ ਸੇਕ ਦਿੰਦੇ ਹਾਂ, ਜ਼ਮੀਨ ਨੂੰ ਅੱਗ ਲਾਉਂਦੇ ਹਾਂ ਤਾਂ ਬਹੁਤ ਮਾੜੀ ਗੱਲ ਹੈ। ਪਰ ਬੂਟਿਆਂ ਨੂੰ ਬਿਲਕੁਲ ਇਸ ਗੱਲ ਨੂੰ ਦੇ ਵਿੱਚ ਨਹੀਂ ਸ਼ਾਮਲ ਕਰਨਾ ਚਾਹੀਦਾ ਵੀ ਅਸੀਂ ਅੱਗ ਲਾ ਦਈਏ, ਅਸੀਂ ਸਾੜ ਦਈਏ। ਮੈਂ ਤਾਂ ਕਹੂੰਗੀ ਪੰਜ ਪੰਜ ਬੂਟੇ ਲਾ ਕੇ ਇਹਨਾਂ ਨੂੰ ਪੁੱਤਾਂ।
ਕਿ ਉਹਨਾਂ ਦੇ ਕਰ ਕਮਲਾਂ ਦੇ ਨਾਲ JABBOWAL ਦੇ ਵਿੱਚ ਇੱਕ ਯਾਦਗਾਰੀ ਬੂਟਾ ਲਗਾਇਆ ਜਾ ਰਿਹਾ।
ਹਾਂਜੀ। ਹਾਂਜੀ।
ਇਹ ਬੂਟਾ ਬਹੁਤ ਵੱਡਾ ਦਰਖਤ ਬਣ ਜਾਣਾ।
ਹਾਂਜੀ।
ਅਸੀਂ ਇੱਕ ਦਿਨ ਆਪਣੀ ਉਮਰ ਮੁਤਾਬਕ ਇਸ ਸਮੇਂ ਇਸ ਸੰਸਾਰ ਤੋਂ ਵਿਦਾਇਗੀ ਲੈ ਲੈਣੀ ਹੈ, ਪਰ ਇਹਨਾਂ ਬੂਟਿਆਂ ਨੇ ਉਸੇ ਹੀ ਤਰ੍ਹਾਂ ਆਪਣੀਆਂ ਵੱਡੀਆਂ ਉਮਰਾਂ ਮਾਣਨੀਆਂ ਹੈਗੀਆਂ।
ਹਾਂਜੀ।
ਇਹਨਾਂ ਦਰਖਤਾਂ ਨੇ ਜਦੋਂ ਠੰਡੀਆਂ ਛਾਵਾਂ ਦੇਣੀਆਂ ਹੈਗੀਆਂ, ਕਿੰਨੀ ਕੁ ਯਾਦ ਆਇਆ ਕਰੇਗੀ SHO ਸਾਹਿਬਾਨ ਦੀ?
ਹਾਂਜੀ। ਹਾਂਜੀ, ਅਸੀਂ HSO ਸਾਹਿਬ ਦਾ ਧੰਨਵਾਦ ਕਰਦੇ ਇੱਥੇ JABBOWAL ਪਹੁੰਚਣ 'ਤੇ।
ਜੀ।
ਜਦੋਂ ਵੀ ਸਾਨੂੰ ਇਹਨਾਂ ਦੀ ਹੈਲਪ ਦੀ ਲੋੜ ਹੁੰਦੀ ਆ ਅਤੇ ਅਸੀਂ ਇਹਨਾਂ ਨੂੰ ਸੱਦਦੇ, ਸਾਡੀ ਪੂਰੀ ਤਰ੍ਹਾਂ ਇਹ ਮਦਦ ਕਰਦੇ ਨੇ।
ਜੀ।
ਅਤੇ ਅੱਜ ਵੀ ਇਹ ਬੂਟਾ ਲਗਾਉਣ ਆਏ ਨੇ। ਜਿਹੜਾ ਅਸੀਂ ਬੂਟਾ ਲਗਾਵਾਂਗੇ, ਇਹ ਤਾਂ ਵੈਸੇ ਤਾਂ ਹਰ ਇੱਕ ਪ੍ਰਾਣੀ ਨੂੰ ਇੱਕ ਇੱਕ ਬੂਟਾ ਲਗਾਉਣਾ ਚਾਹੀਦਾ ਆ, ਕਿਉਂਕਿ ਅੱਜ ਦੇ ਸਮੇਂ ਵਿੱਚ ਅੱਜ ਦੇਖ ਲਓ ਤੁਸੀਂ ਕਿੰਨੀ ਗਰਮੀ ਹੈਗੀ ਆ।
ਜੀ।
ਇਹ ਬੂਟਿਆਂ ਦੀ ਘਾਟ ਕਰਕੇ ਆਪਾਂ ਦਰੱਖਤ ਕੱਟ ਦਿੱਤੇ, ਉਹਨਾਂ ਦੇ ਕਾਰਨ ਹੀ ਗਰਮੀ ਇੰਨੀ ਵੱਧ ਰਹੀ ਆ। ਅਤੇ ਆਪਾਂ ਨੂੰ ਹੁਣ ਬੂਟੇ ਲਗਾਉਣੇ ਚਾਹੀਦੇ। ਅਸੀਂ ਬਹੁਤ ਸਾਰੇ ਬੂਟੇ ਲਗਾ ਰਹੇ ਹਾਂ, ਕਾਫੀ ਰੋਜ਼ ਦੀ ਰੋਜ਼ ਅਸੀਂ ਬੂਟੇ ਲਗਾ ਰਹੇ, ਪਤਾ ਨਹੀਂ ਅਸੀਂ ਕਿੰਨੇ ਕੁ, ਪਰ ਸਾਨੂੰ ਦੇਖਭਾਲ ਕਰਨੀ ਵੀ ਜ਼ਰੂਰੀ ਆ।
ਜੀ।
ਅਤੇ ਮੈਂ ਜਾਣੀ ਕਿ ਜਿਹੜੇ ਜ਼ਿਮੀਂਦਾਰ ਭਰਾ ਸਾਡੇ ਹੈਗੇ ਆ, ਉਹਨਾਂ ਨੂੰ ਵੀ ਮੈਂ ਇਹ ਬੇਨਤੀ ਕਰਦੀ ਹਾਂ ਕਿ ਜਿਹੜੇ ਵੀ ਉਹਨਾਂ ਦੇ ਖੇਤਾਂ ਦੇ ਨਾਲ ਹੈਗੇ ਆ ਅਤੇ ਉਹਨਾਂ ਦੀ ਥੋੜ੍ਹੀ ਕੇਅਰ ਉਹ ਆਪ ਕਰਨ ਕਿ ਉਹ ਬੂਟੇ ਮਰਨ ਨਾ।
ਜੀ।
ਜਦੋਂ ਵੀ ਉਹ ਵਾਹੁਣਾ ਆ ਜਾਂ ਪਾਣੀ ਲਾਉਣਾ ਜਾਂ ਪਾਣੀ ਦਿੰਦੇ ਰਹਿਣ ਜਾਂ ਉਹਨਾਂ ਦੀ ਦੇਖਭਾਲ ਕਰਨ।
ਤੇ ਅਸੀਂ ਇਸੇ ਤਰ੍ਹਾਂ ਕਰਦੇ, ਵੈਸੇ ਤਾਂ ਮਨਰੇਗਾ ਵਰਕਰ ਜਿਹੜੇ ਸਾਡੇ ਹੈਗੇ ਆ ਉਹ ਦੇਖਭਾਲ ਕਰਦੇ ਰਹਿੰਦੇ ਆ।
ਜੀ।
ਅੱਜ ਸਾਡੇ SHO ਸਾਹਿਬ ਥਾਣਾ ਸਦਰ ਤੋਂ NAWANSHAHR ਤੋਂ ਅੱਜ ਆਏ ਆ ਉਹ ਬੂਟਾ ਲਗਾਉਣ ਵਾਸਤੇ।
ਜੀ
ਉਹ ਅਸੀਂ ਬੂਟਾ ਲਗਾਵਾਂਗੇ, ਅਸੀਂ ਉਹਦੀ ਦੇਖਭਾਲ ਕਰਾਂਗੇ। ਆਹ ਜਿਹੜੀਆਂ ਬਰਸਾਤਾਂ ਹੁਣ ਜਦੋਂ ਮੀਂਹ ਪੈਣਗੇ, ਜਦੋਂ ਅਸੀਂ ਤੇ ਉਹਨਾਂ ਦੀ ਕੇਅਰ ਕਰਨੀ ਹੈਗੀ, ਉਹਨਾਂ ਨੇ ਵੱਡੇ ਹੋ ਜਾਣਾ, ਉਹਨਾਂ ਨੇ ਪਲ ਜਾਣਾ। ਅਸੀਂ ਨਹੀਂ ਰਵਾਂਗੇ, ਬੂਟੇ ਜ਼ਰੂਰ ਰਹਿਣਗੇ। ਉਹ ਲੋਕੀ ਯਾਦ ਕਰਿਆ ਕਰਨਗੇ, ਕਿਤੇ ਨਾ ਕਿਤੇ ਫੋਟੋਆਂ ਦੇ ਵਿੱਚ, ਵੀਡੀਓ ਦੇ ਵਿੱਚ ਦੇਖਿਆ ਕਰਨਗੇ ਕਿ ਹਾਂ ਇਹ ਬੂਟਾ ਲਗਾਇਆ ਸੀ, ਸਾਡੇ SHO ਸਾਹਿਬ ਆਏ ਸੀਗੇ ਥਾਣਾ ਸਦਰ ਤੋਂ, ਉਹਨਾਂ ਨੇ ਇਹ ਲਗਾਇਆ ਸੀਗਾ ਬੂਟਾ।
ਜੀ। ਸਰਪੰਚ ਸਾਹਿਬ, ਗ੍ਰਾਮ ਪੰਚਾਇਤ ਨੇ ਵੱਡੇ ਉਪਰਾਲੇ ਕਰਕੇ ਦਿਖਾਏ ਨੇ JABBOWAL ਦੇ ਵਿੱਚ।
ਹਾਂਜੀ
ਜੇ ਨਸ਼ੇ ਦੀ ਗੱਲ ਕਰਾਂ, ਨਸ਼ੇ ਨੂੰ ਵੱਡੀ ਨੱਥ ਪਾ ਕੇ ਦਿਖਾਈ ਹੈਗੀ ਹੈ।
ਹਾਂਜੀ।
ਨੌਜਵਾਨਾਂ ਨੂੰ ਨਸ਼ੇ ਤੋਂ ਕੱਢਣ ਦੇ ਲਈ ਵੱਡੇ ਉਪਰਾਲੇ, ਸਮੇਂ-ਸਮੇਂ ਤੇ ਵੱਡੀਆਂ ਮੀਟਿੰਗਾਂ ਹੋ ਰਹੀਆਂ।
ਹਾਂਜੀ।
ਮੇਰਾ ਬੀਬੀ ਜੀ ਸਵਾਲ ਇਹ ਹੈ ਕਿ ਪੰਚਾਇਤ ਨੇ ਕਿੰਨੇ ਕੁ ਬੂਟੇ ਲਾਏ ਤੇ ਕਿੰਨੇ ਕੁ ਬਚ ਗਏ?
ਪੰਚਾਇਤ ਨੇ ਦੇਖੋ ਜੀ ਬੂਟੇ ਤਾਂ ਅਣਗਿਣਤ ਲਗਾਏ ਹੈਗੇ ਆ, ਤੇ ਅਸੀਂ ਗਰਮੀ ਨਹੀਂ ਦੇਖੀ ਦੀ ਹੈਗੀ ਕਿ ਗਰਮੀ ਆ, ਅਸੀਂ ਬੂਟੇ ਲਗਾਈ ਜਾਈਦੇ ਲਗਾਈ ਜਾਈਦੇ, ਪਰ ਇੱਕ ਕੁਛ ਕੁ ਬੂਟੇ ਆ ਕਿ ਉਹ ਮਰ ਜਾਂਦੇ ਆ ਜਾਂ ਕਿ ਖੇਤਾਂ ਦੇ ਨਾਲ ਹੈਗੇ ਆ, ਉਹਨਾਂ ਦੀ ਕੇਅਰ ਨਹੀਂ ਹੁੰਦੀ ਜਾਂ ਵਾਹ ਹੋ ਜਾਂਦੇ ਕਿਸੇ ਤਰ੍ਹਾਂ ਵੀ ਉਹ, ਜਾਂ ਪਿੱਛੇ ਜੜ੍ਹ ਉਹਦੀ ਮਜ਼ਬੂਤ ਨਹੀਂ ਹੁੰਦੀ, ਇਸ ਕਰਕੇ ਮਰ ਜਾਂਦੇ।
ਜੀ ਜੀ।
ਪਰ ਸਾਡੀ ਕੋਸ਼ਿਸ਼ ਇਹ ਹੁੰਦੀ ਆ ਕਿ ਅਸੀਂ ਬੂਟਿਆਂ ਨੂੰ ਪਾਲੀਏ, ਜਿੰਨੇ ਵੀ ਹੈਗੇ ਬੂਟੇ ਸਾਨੂੰ ਜਦੋਂ ਅਸੀਂ ਵੱਡੇ ਹੋਏ ਦੇਖਦੇ ਹਾਂ 2 ਸਾਲ ਤੋਂ 3 ਸਾਲ ਤੋਂ, ਹੁਣ ਕਾਫੀ ਉਹ ਦਰਖਤ ਦਾ ਰੂਪ ਉਹਨਾਂ ਨੇ ਧਾਰਨ ਕਰ ਲਿਆ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ।
ਸਰਪੰਚ ਸਾਹਿਬ, ਇੱਕ ਮਿੰਨੀ ਜਿਹੜਾ ਜੰਗਲ ਲਗਾਇਆ ਗਿਆ ਹੈਗਾ, ਗ੍ਰਾਮ ਪੰਚਾਇਤ ਨੇ ਜਗ੍ਹਾ ਛੜਾਈ ਸੀਗੀ, ਤਕਰੀਬਨ ਉੱਥੇ 70 ਕੁ ਬੂਟੇ ਬਹੁਤ ਵੱਡੇ ਬਣੇ ਹੈਗੇ, ਜਿਨ੍ਹਾਂ ਨੂੰ ਵੇਖ ਕੇ ਇਸ ਵੀਡੀਓ ਦੇ ਵਿੱਚ ਵੀ ਨਜ਼ਰ ਆਉਂਦੇ ਹੋਣਗੇ ਕਿ ਸਾਰਿਆਂ ਦਾ ਮਨ ਖੁਸ਼ ਹੁੰਦਾ ਹੈਗਾ।
ਹਾਂਜੀ। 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 ਹਾਂਜੀ।
ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਜਦੋਂ ਕਬਜ਼ੇ ਵਾਲੀਆਂ ਜ਼ਮੀਨਾਂ ਪੰਚਾਇਤ ਦੀਆਂ ਨੂੰ ਛੁਡਾਇਆ ਜਾਂਦਾ?
ਹਾਂਜੀ, ਦੇਖੋ ਅਸੀਂ ਕਬਜ਼ੇ ਵਾਲੀਆਂ ਜ਼ਮੀਨਾਂ ਛਡਾਉਣੀਆਂ ਤਾਂ ਬੜੀਆਂ ਮੁਸ਼ਕਿਲ ਹੈਗੀਆਂ ਜਦੋਂ ਐਨ ਪੂਰੀ ਤਰ੍ਹਾਂ ਅਗਲੇ ਕਬਜ਼ਾ ਕਰ ਲੈਂਦੇ ਆ, ਪਸ਼ੂ ਬੰਨ੍ਹਦੇ ਆ, ਉਹਨਾਂ ਨੇ ਆਪਣੇ ਖੁੰਡ ਕੱਢ ਲਏ ਤੇ ਖੁਰਲੀਆਂ ਬਣਾ ਲਈਆਂ।
ਜੀ ਜੀ ਜੀ।
ਤੇ ਇਸ ਕਰਕੇ ਹੁਣ ਦੇਖੋ ਤੁਸੀਂ, ਅਸੀਂ ਉੱਥੇ ਜਿਹੜੀ ਕਬਜ਼ੇ ਵਾਲੀ ਜਗ੍ਹਾ ਸੀਗੀ ਉੱਥੇ ਪਾਰਕ ਬਣਾਈ ਆ, ਬੱਚੇ ਖੇਡਦੇ ਆ, ਸ਼ਾਮ ਨੂੰ ਖੇਡਣ ਆਉਂਦੇ ਆ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ।
ਸਰਪੰਚ ਸਾਹਿਬ, ਇੱਕ ਜਿਸ ਜਗ੍ਹਾ ਤੇ ਅੱਜ ਖੜੇ ਆ, ਇੱਥੇ ਬਹੁਤ ਵੱਡੇ ਢੇਰ ਹੁੰਦੇ ਸੀਗੇ, ਬੜੇ ਬੜੇ ਡੂੰਘੇ ਟੋਏ ਹੋਇਆ ਕਰਦੇ ਸੀ।
ਹਾਂਜੀ। ਹਾਂਜੀ।
ਅੱਜ ਇਸ ਜਗ੍ਹਾ ਤੇ ਇੱਕ ਸੁੰਦਰ ਪਾਰਕ ਜਿਹੜੀ ਬਣਾਈ ਗਈ ਆ। ਇਸੇ ਜਗ੍ਹਾ ਤੇ ਅੱਜ ਜਿਹੜਾ ਪੌਦਾ ਲਗਾਇਆ ਜਾ ਰਿਹਾ ਹੈਗਾ, ਕਿਸ ਤਰ੍ਹਾਂ ਵੇਖਦੇ ਹੋ ਇਸ ਪਾਰਕ ਨੂੰ?
ਹਾਂਜੀ। ਹਾਂਜੀ, ਇੱਥੇ ਪਹਿਲਾਂ ਢੇਰ ਸੀਗੇ, ਇਹ ਨਹੀਂ ਵੀ ਇੱਥੇ ਗੰਦ ਪਿਆ ਸੀਗਾ ਤੇ ਕੱਚ ਜਾਂ ਕੂੜਾ ਕਚਰਾ ਸਿੱਟਦੇ ਸੀ।
ਜੀ
ਇੱਥੇ ਗੋਬਰ ਸੀਗਾ ਜਿਹੜਾ ਆਪਾਂ ਖੇਤਾਂ ਨੂੰ ਪਾਉਂਦੇ ਆ, ਉਹ ਸੀ ਆਪਾਂ ਪਿੰਡ ਵਾਲਿਆਂ ਦੀ ਸਹਿਮਤੀ ਦੇ ਨਾਲ ਇਹ ਆਪਣੀ ਜਿਹੜੀ ਜਗ੍ਹਾ ਪਹਿਲੀ ਪਈ ਸੀਗੀ ਤੇ ਇੱਥੇ ਅਸੀਂ ਅੱਜ ਬਹੁਤ ਵੱਡੀ ਪਾਰਕ ਬਣਾ ਦਿੱਤੀ ਆ।
ਜੀ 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 ਜੀ
ਅੱਜ ਅਸੀਂ ਬੂਟਾ ਲਗਾਵਾਂਗੇ ਇੱਥੇ ਤੇ ਸਾਨੂੰ ਬੜੀ ਖੁਸ਼ੀ ਆ।
ਜੀ
ਬੂਟੇ ਨੂੰ ਪਾਲਾਂਗੇ, ਦੇਖ ਰੇਖ ਵੀ ਕਰਾਂਗੇ ਉਹਨਾਂ ਦੀ, ਪਾਣੀ ਵੀ ਦਿੰਦੇ ਆ ਬਕਾਇਦਾ।
ਜੀ।
ਜੇ ਅਸੀਂ ਆਪਣੇ ਵੱਲੋਂ ਜੇ ਮਨਰੇਗਾ ਵਰਕਰ ਦੇ ਵਿੱਚੋਂ ਉਹਨਾਂ ਨੂੰ ਨਹੀਂ ਵੀ ਉਹਨਾਂ ਦਾ ਮਾਸਟਰ ਹੁੰਦਾ, ਛੁੱਟੀ ਵੀ ਹੁੰਦੀ ਆ ਤੇ ਅਸੀਂ ਆਪ ਦੇਖ ਕਰੀਦੀ ਆ ਤੇ ਉਹਨਾਂ ਨੂੰ ਅਸੀਂ ਪਾਣੀ ਛੱਡ ਦਈਦਾ ਆ।
ਆਹ ਇਹਦਾ ਚੈਨਲ ਠੀਕ ਹੈ?
ਸਰਪੰਚ ਸਾਹਿਬ, ਜਿਹੜੀ ਜਗ੍ਹਾ ਦੇ ਉੱਪਰ ਅੱਜ ਖੜੇ ਆ, ਇਸ ਜਗ੍ਹਾ ਦੇ ਬਾਰੇ ਸਾਡੇ ਸਰੋਤਿਆਂ ਨੂੰ ਜ਼ਰੂਰ ਦੱਸੋ।
ਹਾਂਜੀ, ਜਿਹੜੀ ਇਹ ਜਗ੍ਹਾ ਹੈਗੀ ਆ, ਇਹ ਪੰਚਾਇਤੀ ਜਗ੍ਹਾ ਆ।
ਜੀ।
ਇੱਥੇ ਵੀ ਕਬਜ਼ਾ ਹੀ ਸੀਗਾ।
ਜੀ।
ਇਹ ਕਬਜ਼ਾ ਛੁਡਾਇਆ ਤੇ ਇੱਥੇ ਦੇਖੋ ਅੱਜ ਦਰਖਤ ਲਗਾਏ ਨੇ, 2 ਸਾਲ ਹੋ ਚੁੱਕੇ ਇਹਨਾਂ ਨੂੰ ਲਗਾਇਆਂ ਨੂੰ।
ਜੀ
ਤੇ ਦੇਖੋ ਕਿੰਨਾ ਵਧੀਆ ਲੱਗਦਾ ਇੱਥੇ, ਗ੍ਰੀਨਰੀ ਹੈਗੀ ਆ, ਛਾਂ ਹੈਗੀ ਆ, ਠੰਡਕ ਮਹਿਸੂਸ ਹੁੰਦੀ ਆ ਇੰਨੀ ਗਰਮੀ ਦੇ ਬਾਵਜੂਦ ਵੀ।
ਜੀ
ਇੱਥੇ 25 ਤਰ੍ਹਾਂ ਦੇ ਆਪਾਂ ਦਰਖਤ ਲਗਾਏ ਨੇ, ਜਿਸ ਤਰ੍ਹਾਂ ਕਿ ਟਾਹਲੀ ਹੈਗੀ ਆ, ਬੋਹੜ ਹੈਗਾ, ਪਿੱਪਲ ਹੈਗਾ, ਤਰਵੈਣੀ ਜਿੱਦਾਂ ਆਪਾਂ ਕਹਿ ਲਈਏ, ਡੇਕ, ਨਿੰਮ ਆਪਾਂ ਫਲ ਵਾਲੇ ਵੀ ਲਾਏ ਹੈਗੇ ਆ।
ਜੀ। ਜੀ ਜੀ ਜੀ
ਇੱਥੇ ਬੂਟੇ ਦੇਖੋ ਤੁਸੀਂ ਹੁਣ ਕਿੰਨੇ ਵਧੀਆ ਹੋ ਚੁੱਕੇ ਆ, ਵੱਡੇ ਹੋ ਚੁੱਕੇ।
ਜੀ
ਅੱਜ ਇਹਨਾਂ ਨੂੰ 2 ਸਾਲ ਹੋ ਚੁੱਕੇ ਆ ਲਗਾਇਆਂ ਨੂੰ।
ਜੀ।
ਹਾਂਜੀ
ਸਰਪੰਚ ਸਾਹਿਬ, ਜਦੋਂ ਜਦੋਂ ਬੂਟੇ ਲਗਾਏ ਹੋਣਗੇ, ਅਕਸਰ ਕਹਿੰਦੇ ਤਾਂ ਹੋਣਗੇ ਕਿ ਇਹ ਕਿਹੜਾ ਪਲਣੇ ਆ, ਇਹ ਕਿਹੜਾ ਹੋਣੇ ਆ, ਇਹਨਾਂ ਨੂੰ ਕਿਹੜਾ ਕੋਈ ਪਾਣੀ ਦਾ ਸਾਧਨ ਹੈ।
ਹਾਂਜੀ ਹਾਂਜੀ
ਅੱਜ ਦੇਖੀਏ ਜਿਹੜੇ ਬੂਟੇ ਆ ਵੱਡੇ ਠਾਠਾ ਮਾਰਦੇ ਨਜ਼ਰ ਆ ਰਹੇ ਨੇ।
ਹਾਂਜੀ ਹਾਂਜੀ।
ਜੀ।
ਇਹ ਦੇਖੋ ਪਿੰਡ ਤੋਂ ਕਾਫੀ ਬਾਹਰ ਪੈ ਜਾਂਦੀ ਆ ਜਗ੍ਹਾ, ਇਹ ਨਹਿਰ ਦੇ ਨਜ਼ਦੀਕ ਪੈ ਜਾਂਦੀ ਆ।
ਜੀ
ਇਹਨਾਂ ਨੂੰ ਪਾਲਣਾ ਜਿਹੜਾ ਆ ਤੁਹਾਨੂੰ ਵੀ ਪਤਾ ਬੜਾ ਮੁਸ਼ਕਲ ਹੈਗਾ, ਜਿਸ ਤਰ੍ਹਾਂ ਕਿ ਆਪਣੇ ਵੀ ਮੀਂਹ ਨਹੀਂ ਪੈ ਰਿਹਾ ਹੈਗਾ। ਅਕਸਰ ਕਿ ਬਰਸਾਤ ਦੇ ਵਿੱਚ ਮੀਂਹ ਦੇ ਨਾਲ ਜ਼ਿਆਦਾ ਬੂਟੇ ਪਲਦੇ, ਜਦੋਂ ਬੂਟਿਆਂ ਦੇ ਸਿਰ 'ਚ ਪਾਣੀ ਪੈਂਦਾ ਨਾ, ਫਿਰ ਜ਼ਿਆਦਾ ਵੱਧਦੇ ਫੁੱਲਦੇ ਆ।
ਜੀ।
ਇਹਨਾਂ ਦੀ ਕੇਅਰ ਕਰਨ ਦੇ ਨਾਲ ਹੀ ਅੱਜ ਤੁਹਾਡੇ ਸਾਹਮਣੇ ਇਹ ਰਿਜ਼ਲਟ ਹੈਗਾ ਆ। ਦੇਖੋ ਕਿੰਨੇ ਵੱਡੇ ਹੋ ਚੁੱਕੇ ਆ ਇਹ।
ਜੀ।
ਤੇ ਇਹਨਾਂ ਦੀ ਦੇਖ ਰੇਖ ਕੀਤੀ ਆ, ਗੁਡਾਈ ਕੀਤੀ ਆ, ਇਹਨਾਂ ਦੀ ਸਪਰਾ ਲਿਆ ਕੇ ਪਾਣੀ, ਟੈਂਕਰ ਲਿਆ ਕੇ ਪਾਣੀ ਇਹਨਾਂ ਨੂੰ ਪਾਉਂਦੇ ਰਹੇ ਆ। ਹਾਂਜੀ
ਅੱਜ ਬਹੁਤ ਵੱਡਾ ਮਿੰਨੀ ਜੰਗਲ ਜਿਹੜਾ ਹੈਗਾ ਉਹ ਨਜ਼ਰ ਆ ਰਿਹਾ।
ਹਾਂਜੀ
ਗ੍ਰਾਮ ਪੰਚਾਇਤ JABBOWAL ਦੇ ਵੱਲੋਂ ਵੱਡਾ ਉਪਰਾਲਾ ਜਿਹੜਾ ਹੈਗਾ ਆ, ਤਰਵੈਣੀ ਬਹੁਤ ਹੀ ਵਧੀਆ ਹੋਈ ਆ।
ਹਾਂਜੀ।
ਦੇਖਿਆ ਜਾਵੇ ਨਿੰਮ ਲੱਗੀ ਆ ਉਹਦੇ ਵਿੱਚ, ਇਹ ਪਿੱਪਲ ਲੱਗਿਆ ਹੈਗਾ ਆ, ਬੋਹੜ ਲੱਗਿਆ ਹੈਗਾ ਆ, ਤੇ ਸਪੈਸ਼ਲ ਜਿਹੜੀ ਮਿਹਨਤੀ ਜਿਹੜੀ ਹੈਗੀ ਆ, ਜੋ ਉਹਦਾ ਮਾਪਦੰਡ ਹੈਗਾ ਉਹ ਵੀ ਵਧੀਆ ਤਰੀਕੇ ਦੇ ਨਾਲ ਕੀਤਾ ਗਿਆ।
ਹਾਂਜੀ। ਬੋਰਡ ਲੱਗਿਆ। ਹਾਂਜੀ ਹਾਂਜੀ।
ਕਿੰਨੀ ਕੁ ਮੁਸ਼ਕਲ ਆਉਂਦੀ ਜਦੋਂ ਜਗ੍ਹਾ ਨੂੰ ਛਡਾਉਂਦੇ ਹੋ?
ਜਗ੍ਹਾ ਨੂੰ ਛਡਾਉਣ ਵਾਸਤੇ ਮੁਸ਼ਕਲ ਤਾਂ ਬਹੁਤ ਆਉਂਦੀ ਆ।
ਜੀ।
ਅਸੀਂ ਪਹਿਲਾਂ ਆਪਣਾ ਜੋ ਵੀ ਹੈਗਾ ਜਾਂ ਸ਼ਜਰਾ ਕਹਿ ਲਈਏ ਜਾਂ ਅਸੀਂ ਪੂਰੇ ਦੇਖ ਰੇਖ ਦੇ ਨਾਲ ਹੀ ਆਪਾਂ ਛਡਾਈ ਦੀ ਆ।
ਜੀ ਜੀ
ਇਹ ਨਹੀਂ ਵੀ ਉੱਦਾਂ ਜਿੱਥੇ ਜਿੱਥੇ ਸਾਡੀਆਂ ਪੰਚਾਇਤ ਦੀਆਂ ਜਗ੍ਹਾ ਸੀਗੀਆਂ ਨਾ, ਆਪਾਂ ਉਹ ਛਡਾਈਆਂ, ਕਿਤੇ ਪਾਰਕ ਬਣਾ ਲਈ, ਕਿਤੇ ਇਹ ਮਿੰਨੀ ਜੰਗਲ ਬਣਾ ਲਿਆ।
ਜੀ।
ਅਤੇ ਅੱਜ ਦੇਖੋ ਕਿੰਨਾ ਇੱਥੇ ਠੰਡਾ ਠੰਡਾ ਮਹਿਸੂਸ ਹੋ ਰਿਹਾ, ਇੱਥੇ ਗਰਮੀ ਨਹੀਂ ਲੱਗਦੀ ਹੈਗੀ, ਥੋੜ੍ਹੀ ਥੋੜ੍ਹੀ ਹਵਾ ਵੀ ਚੱਲਦੀ, ਦਰੱਖਤ ਵਧੀਆ ਲੱਗਦਾ ਆ।
ਜੀ
ਹਾਂਜੀ
ਜੀ। ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਕਿ ਬੂਟਿਆਂ ਨੂੰ ਬਚਾਉਣ ਦੀ ਜੇ ਗੱਲ ਕੀਤੀ ਜਾਵੇ?
ਹਾਂਜੀ।
ਜੀ।
ਵੈਸੇ ਤਾਂ ਨੌਜਵਾਨਾਂ ਨੂੰ ਇਕੱਲਿਆਂ ਨੂੰ ਨਹੀਂ, ਹਰ ਇੱਕ ਪ੍ਰਾਣੀ ਨੂੰ ਇੱਕ ਬੂਟਾ ਜ਼ਰੂਰ ਲਗਾਉਣਾ ਚਾਹੀਦਾ ਆ।
ਜੀ
ਇਹ ਸਾਡਾ ਸਾਰਿਆਂ ਦਾ ਫਰਜ਼ ਆ। ਨੌਜਵਾਨ ਪੀੜ੍ਹੀ ਨੂੰ ਇਸ ਤਰ੍ਹਾਂ ਹੈ ਕਿ ਜਿਹੜਾ ਯੂਥ ਹੈਗਾ ਆ, ਨੌਜਵਾਨ ਪੀੜ੍ਹੀ ਲਗਾਉਂਦੀ ਆ ਬੂਟੇ, ਜਦੋਂ ਕੰਮ ਕਰਨ ਲੱਗਦੀ ਆ, ਜਿੱਧਰ ਨੂੰ ਵੀ ਹੁੰਦੇ ਆ, ਵਧੀਆ ਕੰਮ ਕਰਦੇ ਆ।
ਜੀ ਜੀ ਜੀ
ਜਿਸ ਤਰ੍ਹਾਂ ਕਿ ਹੁਣ ਸਾਡੇ ਪਿੰਡ ਦੇ ਵਿੱਚ ਕਬੱਡੀ ਲਈ ਬਹੁਤ।
ਜੀ। ਰਛਪਾਲ ਸਿੰਘ ਜੀ, ਸਮਾਜ ਸੇਵੀ ਤੌਰ ਤੇ ਵੱਡੇ ਉਪਰਾਲੇ ਕੀਤੇ ਨੇ। ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਦੋਂ ਬੂਟਿਆਂ ਨੂੰ ਭੱਜ ਕੇ ਲੈ ਕੇ ਆਉਣਾ, ਜੇ ਨਵਾਂ ਸ਼ਹਿਰ ਤੋਂ ਨਹੀਂ ਮਿਲਦਾ, ਕਿਸੇ ਹੋਰ ਜ਼ਿਲ੍ਹੇ ਤੋਂ ਲੈ ਕੇ ਆਉਣਾ, ਹੋਰ ਸ਼ਹਿਰ ਤੋਂ ਲੈ ਕੇ ਆਉਣਾ, ਬਹੁਤ ਵੱਡੀਆਂ ਮੁਸ਼ਕਲਾਵਾਂ ਵੀ ਆਉਂਦੀਆਂ ਹੈਗੀਆਂ। ਉਹਨਾਂ ਮੁਸ਼ਕਲਾਵਾਂ ਨੂੰ ਇੱਕ ਪਾਸੇ ਰੱਖ ਕੇ ਜਦੋਂ ਇਹਨਾਂ ਬੂਟਿਆਂ ਨੂੰ ਅੱਜ ਵੱਡੇ ਹੋਏ ਵੇਖਦੇ ਹੋ ਤੇ ਉਹ ਮੁਸ਼ਕਲਾਵਾਂ ਤਾਂ ਸਾਰੀਆਂ ਭੁੱਲ ਜਾਂਦੀਆਂ ਹੋਣਗੀਆਂ।
ਦੇਖੋ, ਚਾਹੇ ਬੱਚਾ ਚਾਹੇ ਪੌਦਾ, ਬੱਚਾ ਤਕਰੀਬਨ ਅੱਜ ਕੱਲ੍ਹ 20 ਸਾਲ ਤੱਕ ਉਹਦੀ ਕੇਅਰ ਕਰਨੀ ਪੈਂਦੀ ਆ, ਪਰ ਜਿਹੜਾ ਪੌਦਾ ਆ ਇਹ ਵੱਧ ਤੋਂ ਵੱਧ 2 ਤੋਂ 3 ਸਾਲ ਇਹਦੀ ਕੇਅਰ ਕਰਨੀ ਪੈਂਦੀ ਆ।
ਜੀ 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 ਜੀ। ਜੀ।
ਮੁੜ ਕੇ ਉਹ ਸਾਡੀਆਂ ਪੁਸ਼ਤਾਂ ਤੱਕ ਉਹ ਸਾਡੀ ਕੇਅਰ ਕਰਦੇ ਆ।
ਜੀ। ਜੀ।
ਜਿੱਦਾਂ ਬੱਚੇ, ਜੇ ਅਸੀਂ ਬੱਚਿਆਂ ਵਾਂਗੂ ਪੌਦੇ ਨੂੰ ਪਿਆਰ ਕਰਾਂਗੇ, ਪੌਦਾ ਵੀ ਸਾਨੂੰ ਉਨਾ ਹੀ ਪਿਆਰ ਕਰਦਾ।
ਜੀ ਜੀ।
ਇਹ ਜਿਹੜੀ ਜਗ੍ਹਾ 'ਤੇ ਖੜ੍ਹੇ ਆ, ਤਕਰੀਬਨ 2 ਕੁ ਸਾਲ ਪਹਿਲਾਂ ਅਸੀਂ ਇਹਨੂੰ ਬਿਲਡਅਪ ਕਰਨਾ ਸ਼ੁਰੂ ਕੀਤਾ ਸੀ।
ਜੀ।
ਜਿੱਦਾਂ ਦੱਸਿਆ ਵੀ 25 30 ਕੁ ਕਿਸਮਾਂ ਦੇ, 25 ਤੋਂ 30 ਕਿਸਮਾਂ ਦੇ ਵਿੱਚ ਬੂਟੇ ਲਾਏ ਆ।
ਜੀ।
ਇਹਦੇ ਵਿੱਚ ਅਸੀਂ ਜਿਹੜੇ ਸਾਡੇ ਬੂਟੇ ਆ ਬੱਚਿਆਂ ਨੇ ਦੇਖੇ ਨਹੀਂ, ਨਾਂ ਨਹੀਂ ਸੁਣੇ, ਉਹ ਵੀ ਅਸੀਂ ਲਾਏ ਆ, ਜਿਨ੍ਹਾਂ ਵਿੱਚ ਸਿੰਬਲ ਹੋ ਗਿਆ, ਬਹੇੜਾ ਹੋ ਗਿਆ, ਕਨੈਣ ਹੋ ਗਿਆ ਅਤੇ ਸਤਪੱਤੀਆ ਅੱਜ ਕੱਲ੍ਹ ਚੱਲਦੇ ਆਮ।
ਜੀ। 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 ਜੀ।
ਟਾਹਲੀ ਬੜੀ ਮੁਸ਼ਕਿਲ ਨਾਲ ਹੀ ਤਿੰਨ ਬਚਾਈਆਂ, ਕਿਉਂਕਿ ਐਤਕੀ ਪ੍ਰੋਬਲਮ ਆਈ ਸੀ।
ਜੀ।
ਫਲਦਾਰ ਬੂਟੇ ਵੀ ਲਾਇਓ ਆ, ਅਮਰੂਦ ਆ, ਸੇ ਆ, ਸਾਰੇ ਲਾਇਓ, ਕਿਉਂਕਿ ਬੱਚਾ ਜਦੋਂ ਆਵੇ, ਜਦੋਂ ਵੀ ਬੱਚਾ ਕੋਈ ਇੱਥੇ ਕੋਈ ਬੰਦਾ ਆਵੇ, ਉਹਨੂੰ ਕੁਛ ਨਾ ਕੁਛ ਖਾਣ ਨੂੰ ਮਿਲੇ, ਉਹ ਖਾਲੀ ਨਾ ਜਾਵੇ।
ਜੀ। ਜੀ। ਜੀ ਜੀ।
ਤਾਂ ਇਸ ਕਰਕੇ ਖੁਸ਼ੀ ਤਾਂ ਹੁੰਦੀ ਆ ਜਦੋਂ ਬੱਚਾ, ਹੁਣ ਜਿੱਦਾਂ ਆਪਣੇ ਬੱਚੇ ਇੰਡੀਆ ਦੀ ਟੀਮ ਵਰਲਡ ਕੱਪ ਜਿੱਤ ਕੇ ਆਈ ਆ, ਉਹਨਾਂ ਦੇ ਮਾਪੇ ਖੁਸ਼ ਹੁੰਦੇ ਆ, ਉਹ ਵਰਲਡ ਕੱਪ ਜਿੱਤ ਕੇ ਖੁਸ਼ ਹੁੰਦੇ, ਉਨੀ ਖੁਸ਼ੀ ਸਾਨੂੰ ਵੀ ਹੁੰਦੀ ਆ ਜਦੋਂ ਇਹ ਬੂਟੇ ਸਾਡੇ ਨਾਲ ਗੱਲਾਂ ਕਰਦੇ ਆ।
ਜੀ। ਜੀ। ਜੀ ਜੀ। ਕਿਉਂਕਿ ਆ ਦੇਖੀਏ ਆਪਾਂ ਕਿੰਨੀ ਵਧੀਆ ਹਵਾ ਜਿਹੜੀ ਠੰਡੀ, ਬਿਲਕੁਲ ਠੰਡਕ ਜਿਹੜੀ ਹੈਗੀ ਪੌਦੇ ਦਿੰਦੇ ਨੇ। ਪੌਦੇ ਤਾਂ ਇਨਸਾਨ ਨੂੰ ਬਚਾਉਂਦੇ ਨੇ, ਉਹਦੇ ਜੀਵਨ ਨੂੰ ਤੰਦਰੁਸਤ ਵੀ ਰੱਖਦੇ ਨੇ, ਉਹਦੇ ਜੀਵਨ ਦੇ ਵਿੱਚ ਲਾਈਫ 'ਚ ਵਾਧਾ ਵੀ ਕਰਦੇ ਨੇ।
ਹਾਂਜੀ। ਹਾਂਜੀ।
ਕਿਉਂਕਿ ਆਪਾਂ ਦੇਖੀਏ ਕਿੰਨੀ ਧੁੱਪ ਦੇ ਵਿੱਚ ਸਾਰੇ ਲੋਕ ਤਰ੍ਹਾਂ ਤਰ੍ਹਾਂ ਕਰਦੇ ਸੀਗੇ, ਬਜ਼ੁਰਗਾਂ ਦੀਆਂ, ਨੌਜਵਾਨਾਂ ਦੀਆਂ ਹੁਮਸ ਦੇ ਕਾਰਨ ਮੌਤਾਂ ਵੀ ਹੋਈਆਂ। ਤੇ ਅੱਜ ਇਸ ਜਦੋਂ ਇੱਕ ਵਣ ਜਿਹੜਾ ਮਿੰਨੀ ਵਣ ਹੈਗਾ, ਮਿੰਨੀ ਜੰਗਲ ਹੈਗਾ JABBOWAL ਦੇ ਵਿੱਚ ਦੇਖਦੇ ਹੋ ਕਿ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਹਾਂਜੀ। ਹਾਂਜੀ। ਤੁਹਾਨੂੰ ਮੈਂ ਪਹਿਲਾਂ ਦੀ ਜਦ ਦੱਸਿਆ ਵੀ ਖੁਸ਼ੀ ਤਾਂ ਹੁੰਦੀ ਆ, ਕਿਉਂਕਿ ਇਹ ਚੀਜ਼ ਜਿਹੜੀ ਹੈ ਜੰਗਲ ਆ, ਇਹਨੂੰ ਕੋਈ ਮਾੜੀ ਸੋਚ ਵਾਲਾ ਆ ਕੇ ਮੁਕਾਊਗਾ ਨਹੀਂ ਤਾਂ ਪਰਮਾਤਮਾ ਨੇ ਹੁਣ ਇਹਦੀ ਟੇਕ ਕੇਅਰ ਕਰਨੀ ਆ।
ਜੀ। ਜੀ। ਜੀ।
ਹੁਣ ਸਾਨੂੰ ਇਹਦੀ ਲੋੜ ਨਹੀਂ, ਇਹ ਐਟੋਮੈਟਿਕ ਸਾਡੀ ਲੋੜ ਪੂਰੀ ਕਰਨੀ, ਬਾਕੀ ਪਰਮਾਤਮਾ ਨੇ।
ਜੀ। ਜੀ ਜੀ।
ਹੁਣ ਜਦੋਂ ਇੱਥੇ ਆਉਂਦੇ ਆ ਖੁਸ਼ੀ ਹੁੰਦੀ ਆ, ਆਲੇ ਦੁਆਲੇ ਨਿਗਾਹ ਮਾਰਦੇ ਆ, ਮਾੜਾ ਜਿਹਾ ਮੀਂਹ ਪੈਂਦਾ, ਅਲੱਗ-ਅਲੱਗ ਸਮੈਲਾਂ ਆਉਂਦੀਆਂ, ਕਿਉਂਕਿ ਜੜੀ ਬੂਟੀਆਂ ਵੀ ਵਿੱਚ ਅਸੀਂ ਲਾਈਆਂ ਆ, ਹਰ ਬੂਟੇ ਦੀ ਇੱਕ ਆਪਣੀ ਸਮੈਲ ਆ, ਹਰ ਮੌਸਮ 'ਤੇ ਹਰ ਬੂਟਾ ਆਪਣੀ ਸਮੈਲ ਦਿੰਦਾ।
ਜੀ ਜੀ। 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 ਜੀ ਜੀ। ਜੀ। ਆਪਾਂ ਦੇਖੀਏ ਇਹ ਜਿੰਨੀ ਮਰਜ਼ੀ ਗਰਮੀ ਸਰੀਰ ਦੇ ਵਿੱਚ ਪੈ ਜਾਵੇ, ਇਹ ਜਿਹੜੀ ਟਾਹਲੀ ਨਜ਼ਦੀਕ ਹੈ ਸ਼ੀਸ਼ਮ ਜਿਹਦੇ ਦੁਆਲੇ ਖੜੇ ਹੈਗੇ ਆ, ਇਹ ਇਹੋ ਜਿਹੇ ਦਰਖਤ ਨੇ ਕਿ ਇਹਨਾਂ ਦਾ ਜਿਹੜਾ ਰਸ ਹੈਗਾ ਆ ਉਹ ਪੀਣ ਦੇ ਨਾਲ ਸਰੀਰ ਨੂੰ ਠੰਡਕ।
ਹਾਂਜੀ। ਹਾਂਜੀ।
ਤੁਹਾਡੀ ਗੱਲ ਬਿਲਕੁਲ ਵਾਜਬ ਤੇ ਦਰੁਸਤ ਹੈ ਕਿ ਬੂਟੇ ਦੀ 3 ਕੁ ਸਾਲ 2 ਕੁ ਸਾਲ ਮਿਹਨਤ ਕਰਦੇ ਆ, ਕਰਨੀ ਚਾਹੀਦੀ ਆ, ਇਹਦੀ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈਗੀ। ਫਿਰ ਬੂਟੇ ਦੀ ਕਿੰਨੀ ਜ਼ਿੰਮੇਵਾਰੀ ਬਣ ਜਾਂਦੀ ਹੈਗੀ ਕਿ ਸਾਨੂੰ ਪਾਲਦਾ, ਭਾਵ ਕਿ ਸਾਨੂੰ ਠੰਡੀਆਂ ਹਵਾਵਾਂ ਦਿੰਦਾ, ਆਕਸੀਜਨ ਬਖਸ਼ਦਾ ਹੈਗਾ ਆ। ਪਿੱਪਲ ਦੀ ਜੇ ਗੱਲ ਕੀਤੀ ਜਾਵੇ, ਪਿੱਪਲ ਦਾ ਰਾਤ ਦਿਨ ਆਕਸੀਜਨ ਦਿੰਦਾ, 24 ਘੰਟੇ ਆਕਸੀਜਨ ਦਿੰਦਾ ਹੈਗਾ।
ਦੇਖੋ ਜੀ, ਉਹ ਤਾਂ ਇੱਕ ਫਰੀ ਦਾ ਆਕਸੀਜਨ ਆ।
ਜੀ।
ਸਾਨੂੰ ਲੋਕਾਂ ਨੂੰ ਪਤਾ ਨਹੀਂ, I don't know ਕਿਉਂ ਨਹੀਂ ਸਮਝ ਆਉਂਦੀ। 3 ਕੁ ਸਾਲ ਪਹਿਲਾਂ ਸਾਡੇ ਨਾਲ ਹੋ ਕੇ ਵੀ ਹਟੀ ਆ।
ਜੀ। ਜੀ।
ਸਾਰੀ ਦੁਨੀਆ 'ਚ ਆਪਾਂ ਹਿੰਦੁਸਤਾਨ 'ਚ ਦੇਖੀਏ ਆਕਸੀਜਨ ਮੁੱਕ ਗਈ ਸੀ, ਬਲੈਕ 'ਤੇ ਲੈਂਦੇ ਸੀ, ਇਹ ਫਰੀ ਦਿੰਦਾ।
ਜੀ। ਜੀ। ਬਿਲਕੁਲ।
ਆਪਾਂ ਫਰੀ ਦੀਆਂ ਹੋਰ ਚੀਜ਼ਾਂ ਖਾਈ ਜਾਂਦੇ ਹਾਂ, ਫਰੀ ਦੇ ਗਲਤ ਚੀਜ਼ਾਂ ਫ੍ਰੀ ਚੱਲੀ ਜਾਂਦੀਆਂ, ਪਰ ਜਿਹੜੀ ਆ ਫ੍ਰੀ ਦੀ ਮਿਲਦੀ ਆ ਵਧੀਆ ਚੀਜ਼ਾਂ, ਉੱਧਰ ਨੂੰ ਅਸੀਂ ਜਾਂਦੇ ਨਹੀਂ। ਮੇਰੀ ਤਾਂ ਬੇਨਤੀ ਆ ਵੀ ਇੱਕ ਬੂਟਾ ਲਾਉਣਾ ਨਹੀਂ, ਘੱਟੋ ਘੱਟ 5 ਸਾਲਾਂ 'ਚ ਇੱਕ ਬੂਟੇ ਨੂੰ ਪਾਲੋ, ਲਾ ਕੇ।
ਜੀ। ਜੀ, ਪਾਲੋ। ਆਪਾਂ ਦੇਖੀਏ ਕਿ ਜਿਹੜੀ ਹੈਗੀ ਆ ਬੜੀ ਵਧੀਆ ਗੱਲ ਹੈਗੀ ਨਿੰਮ ਜਿਹੜੀ ਹੈਗੀ ਹੈ, ਨਿੰਮ ਸਾਡੇ ਜਿਹੜੇ ਬਜ਼ੁਰਗ ਸੀ ਉਹਦੀਆਂ ਦਾਤਣਾ ਕਰਨੀਆਂ, ਨਿੰਮ ਦੇ ਪੱਤੇ ਖਾਣੇ ਹੈਗੇ, ਤੇ JABBOWAL ਦੇ ਵਿੱਚ ਨਿੰਮਾਂ ਬਿਲਕੁਲ ਸਾਫ਼ ਸੁਥਰੀਆਂ ਤੇ ਵਧੀਆ ਹੈਗੀਆਂ ਆ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਮੈਨੂੰ ਬੜੀ ਖੁਸ਼ੀ ਆ, ਤਕਰੀਬਨ ਬਹੁਤ ਐਤਕੀ ਸਿਆਲ 'ਚ ਨਿੰਮਾਂ ਖੜੀਆਂ, ਪਰ ਇਸ ਜੰਗਲ 'ਚ ਸਾਡੀਆਂ ਤਿੰਨ ਨਿੰਮਾਂ ਤਿੰਨੇ ਕਾਮਯਾਬ ਆ, ਕਿਉਂਕਿ ਜਿਹੜੀ ਇਹ ਅਸਲ 'ਚ ਇਹਨੂੰ ਮਿੰਨੀ ਜੰਗਲ ਆ ਅਤੇ ਪਲੱਸ ਇਹਨੂੰ ਤਾਂ ਅਸੀਂ ਤਰਵੈਣੀ ਦਾ ਰੂਪ ਨਾਂ ਦਿੱਤਾ ਆ, ਕਿਉਂਕਿ ਇਹਦੇ ਵਿੱਚ 7 ਬਾਈ 7 ਫੁੱਟ 'ਤੇ ਤਿੰਨ ਬੂਟੇ ਲਾਏ ਆ, ਬੋਹੜ, ਪਿੱਪਲ ਅਤੇ ਨਿੰਮ।
ਜੀ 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 ਜੀ। ਇਹਦਾ ਮਤਲਬ ਤਾਂ ਇਹ ਕਿਹਾ ਜਾ ਸਕਦਾ ਕਿ JABBOWAL ਦਾ ਤਰਵੈਣੀ ਜੰਗਲ। ਜੀ ਜੀ
ਹਾਂ, JABBOWAL ਇਹ ਤਰਵੈਣੀ ਕਰਕੇ ਅਸੀਂ ਲਾਇਆ ਸੀ ਅਤੇ ਇਹਨੂੰ ਤਰਵੈਣੀ ਜੰਗਲ ਹੀ ਆ। ਇਹ 'ਚ ਤਿੰਨ ਉਹ ਮਿਡਲ 'ਚ ਉਹ ਲੱਗੇ ਹੋਏ, ਬਾਕੀ ਆਲੇ ਦੁਆਲੇ ਉਹਨਾਂ ਦੇ ਹੋਰ ਲੱਗੇ ਹੋਏ।
ਜੀ। ਵੀਡੀਓ ਦੇ ਜ਼ਰੀਏ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ, ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੈਗੇ ਆ?
ਦੇਖੋ, ਮੇਰੀ ਤਾਂ ਇੱਕ ਬੇਨਤੀ ਆ, ਜਿੰਨੇ ਵੀ ਵੱਖ-ਵੱਖ ਕਲੱਬ ਆ, ਮੈਂ ਵੀ ਥੋੜ੍ਹਾ ਕਬੱਡੀ ਨਾਲ ਪਿਆਰ ਕਰਦਾ, ਸਪੋਰਟਸ ਨਾਲ, ਜਿੰਨੇ ਵੀ ਸਪੋਰਟਸ ਕਲੱਬ ਆ, ਇੱਕ ਟੂਰਨਾਮੈਂਟ 'ਤੇ ਆਪਾਂ 50 ਬੂਟੇ ਨੇਮ ਬਣਾ ਲਈਏ, ਉਹ ਲਾਉਣੇ ਆ।
ਜੀ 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 ਜੀ
ਅਗਲੇ ਟੂਰਨਾਮੈਂਟ 'ਤੇ 50 ਬੂਟੇ ਉਹ ਲੋਕਾਂ ਨੂੰ ਡਿਸਪਲੇ ਕਰਕੇ ਦਿਖਾ ਲੈਣੇ ਆ ਵੀ ਸਾਡੇ ਫਲਾਣੇ ਥਾਂ 50 ਬੂਟੇ ਹੈਗੇ ਆ।
ਜੀ ਜੀ
ਆਪਾਂ 5 ਸਾਲ ਕਰਾਂਗੇ, 250 ਬੂਟਾ ਪਰ ਪੰਜਾਬ 'ਚ ਹੋ ਜਾਂਦਾ ਅਤੇ 12,000 ਨਗਰ ਆ ਆਪਣਾ।
ਜੀ ਜੀ
ਆਪਾਂ ਤਾਂ ਕਹਿੰਦੇ ਹੁੰਦੇ ਆਪਣੇ ਕੋਲ ਸਾਰੀ ਚੀਜ਼ ਵੱਧ ਜਾਣੀ ਹੈ।
ਜੀ ਜੀ
ਹੁਣ ਆਹ ਪਿਛਲੇ ਦਿਨਾਂ ਤੋਂ ਦੇਖੋ ਮੀਂਹ ਨਹੀਂ ਪੈ ਰਿਹਾ।
ਜੀ
ਸਾਡੇ NAWANSHAHR ਏਰੀਏ 'ਚ ਕੋਈ ਜਿਹਨੂੰ ਮੀਂਹ ਕਹਿੰਦੇ ਅਜੇ ਤੱਕ ਪਿਆ ਨਹੀਂ।
ਜੀ
ਅੱਜ 10-11 ਜੁਲਾਈ ਚੱਲ ਗਿਆ, ਸਾਉਣ ਮਹੀਨਾ ਚੜ੍ਹਨ ਵਾਲਾ, ਨਹੀਂ ਤਾਂ ਇਹਨਾਂ ਦਿਨਾਂ 'ਚ ਪਿਛਲੇ ਸਾਲ ਮੀਂਹ ਸੀ, ਐਤਕੀ ਤਾਂ ਇੱਕ ਕਿਣੀ ਨਹੀਂ ਪਈ।
ਜੀ ਜੀ
ਜੇ ਪਿਆ ਵੀ ਤਾਂ ਮਾੜਾ ਜਿਹਾ ਪਿਆ ਆ।
ਜੀ
ਜੇ ਮੀਂਹ ਚਾਹੁੰਦੇ ਆ, ਪਬਲਿਕ ਨੂੰ ਬਚਾਉਣਾ ਚਾਹੁੰਦੇ, ਬੱਚਿਆਂ ਨੂੰ ਬਚਾਉਣਾ ਚਾਹੁੰਦੇ, ਹੈਲਥ ਨੂੰ ਬਚਾਉਣਾ ਚਾਹੁੰਦੇ ਆ, ਤਾਂ ਤੁਹਾਨੂੰ ਪਲਾਂਟੇਸ਼ਨ ਕਰਨੀ ਪੈਣੀ ਆ।
ਜੀ
ਪਲਾਂਟੇਸ਼ਨ ਕਰਕੇ ਉਹਦੀ ਟੇਕ ਕੇਅਰ ਕਰਨੀ ਪੈਣੀ ਆ।
ਜੀ। ਬਹੁਤ ਬਹੁਤ ਸ਼ੁਕਰੀਆ। ਪਿੰਡ JABBOWAL ਦੇ ਵਿੱਚ ਵੱਡੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਕਿ ਇਹ ਜਗ੍ਹਾ ਬਿਲਕੁਲ ਪੰਚਾਇਤ JABBOWAL ਦੇ ਨਕਸ਼ੇ ਤੋਂ ਬਹੁਤ ਸਾਲ ਦੂਰ ਰਹੀ ਹੈ, ਦੂਰ ਤੋਂ ਭਾਵ ਕਦੇ ਨਜ਼ਰ ਨਹੀਂ ਆਈ। ਜੇ 50-60 ਸਾਲ ਦੀ ਗੱਲ ਕੀਤੀ ਜਾਵੇ, ਇਹ ਕਦੇ ਵੀ ਨਜ਼ਰ ਨਹੀਂ ਆਈ ਜਿੰਨੀਆਂ ਪੰਚਾਇਤਾਂ ਆਈਆਂ। ਪਰ ਇਸ ਪੰਚਾਇਤ ਟਰਮ ਦੀ ਗੱਲ ਕੀਤੀ ਜਾਵੇ, ਇੱਥੋਂ ਦੇ ਲੇਡੀਜ਼ ਸਰਪੰਚ ਬੀਬਾ ਜਸਵਿੰਦਰ ਕੌਰ ਜੀ ਦੀ ਰਹਿਨੁਮਾਈ ਦੇ ਥੱਲੇ ਵੱਡੇ ਸੱਜਰੇ ਤਿਆਰ ਕਰਕੇ ਬਕਾਇਦਾ ਨਿਸ਼ਾਨਦੇਹੀ ਦੇ ਜ਼ਰੀਏ ਇਸ ਜ਼ਮੀਨ ਨੂੰ ਲੱਭਿਆ ਗਿਆ। ਅੱਜ ਬਹੁਤ ਹੀ ਸ਼ਾਨਦਾਰ ਤੇ ਵੱਡਾ ਇੱਥੇ ਮਿੰਨੀ ਜੰਗਲ ਜਿਹੜਾ ਹੈਗਾ ਵੀਡੀਓ ਦੇ ਵਿੱਚ ਆਪ ਜੀ ਨੂੰ ਨਜ਼ਰ ਆਉਂਦਾ ਹੋਵੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।